ਗੋਦੂ, ਤੂੰ ਇੰਨੇ ਮੀਂਹ 'ਚ ਟਾਇਰ ਭਜਾਉਂਦਾ ਫਿਰਦਾ ਵੇ, ਕੀ ਕਰਦਾ?
ਗੋਦੂ ਨਹੀਂ, ਗੋਦੂ ਨਹੀਂ, ਮੇਰਾ ਨਾਂ ਗੁਰਦੀਪ ਹੈ।
ਹੂੰ।
ਹਾਂ, ਬੀਬੀ ਨੇ ਭੇਜਿਆ ਮੈਨੂੰ ਤਾਂ।
ਉਹ ਮੇਰਾ ਸਾਲ ਕਿਹੜੇ ਨੰਗੇ ਤੇਰੇ ਪੈਰ ਹੈ ਦਾ ਖਸਮ ਹੈ।
ਆਏ ਆਏ, ਨਾ ਨਾ ਨਾ, ਆਏ ਆਏ, ਨਾ ਨਾ।
ਨਹੀਂ ਜਮੇਰੋ,
ਹਾਂ ਭਾਈ।
ਲੈ ਉਹ ਲੱਗ ਰਹੀ ਆ ਅੰਦਰ ਤੂੜੀ ਸਮਾਰਨ ਹੈ।
ਹੋਰ ਕੋਠਾ ਜਿਹਾ ਚੋਣ ਲੱਗਿਆ ਪਿਆ ਸੀ।
ਅੱਜ ਤਾਂ ਸਮਾਂ ਦੀ ਪਤੌੜ ਵਾਲਾ ਦੇਣਾ, ਪਤੌੜ ਬਣਾ ਲੈਂਦੀ ਹੈ।
ਆ ਜਾ, ਪਤੌੜ ਤੇਰੇ ਨਾਲ ਚੰਗੇ ਨੇ, ਪਤੌੜ ਬਣਾ ਦਿੰਨੀ ਆ।
ਹੋਰ ਠੰਡ ਹੋਈ ਪਈ ਐ,
ਠੰਡ ਤਾਂ ਬਾਹਲੀ।
ਇਹ ਤਾਂ ਚੋਣ ਲੱਗ ਗਿਆ ਹੈ।
ਹੋਰ ਤਿੰਨ ਦਿਨ ਤਾਂ ਹੋ ਗਏ, ਤੂੰ ਜੀ ਝੜੀ ਲੱਗੀ ਪਈ ਆ।
ਸਹੀ ਗੱਲ ਆ ਭਾਈ, ਤੂੜੀ ਵੀ ਬਹੁਤ ਮਹਿੰਗੀ ਹੋਈ ਪਈ ਐ। ਹੈ
ਹੋਰ ਪਸ਼ੂਆਂ ਲਈ ਫਿਰ ਤੁਹਾਨੂੰ ਪਤਾ ਹੀ ਆ।
ਮੁੰਡਾ ਗਿਆ ਹੋਇਆ ਕਿਸੇ ਪਾਸੇ?
ਉਹ ਤਾਂ ਚੰਡੀਗੜ੍ਹ ਵਗ ਗਿਆ ਪਰਸੋਂ ਦਾ।
ਭੈਣ ਦਾ ਇਹ ਖਸਮ ਚੰਡੀਗੜ੍ਹ ਦੱਸ ਕੀ ਇੱਥੇ ਡੋਕੇ ਲੈਂਦੇ ਨੇ ਹੈ।
ਕਹਿੰਦਾ ਮੈਂ ਪੜ੍ਹਨ ਆਇਆ। ਮੈਂ ਕਿਹਾ ਭਾਈ ਪੜ੍ਹ ਲਾ, ਮੈਂ ਔਖੀ ਸੌਖੀ ਟਾਈਮ ਸਾਰੀ ਜਾਊਂ।
ਜਿਹੜੇ ਪੰਜ ਸੱਤ ਕਿੱਲੇ ਜ਼ਮੀਨ ਦੇ ਹੈਗੇ ਨੇ, ਵਧੀਆ ਦੋ ਚਾਰ ਠੇਕੇ ਦੇ ਲੈ ਲੈ, ਇੱਥੇ ਵਧੀਆ ਖਰਚਾ ਪਾਣੀ ਚੱਲੀ ਜਾਊ ਉਹਦਾ।
ਨਾ ਜਵਾਕ ਕਿੱਥੇ ਮੰਨਦੇ ਨੇ, ਤੈਨੂੰ ਪਤਾ ਹੀ ਆ।
ਹੋਰ ਤੇਰਾ ਵੀ ਕੱਲੀ ਦਾ ਔਖਾ ਹੀ ਹੈ। ਹੈ ਭਾਈ।
ਹੋਰ ਨਾ ਨਣਦ ਦਾ ਮੁੰਡਾ ਗੇੜਾ ਮਾਰੇ, ਨਾ ਭਤੀਜਾ ਮਾਰੇ। ਭਾਈ ਕਦੀ ਕਦੀ ਆ ਜਾਂਦਾ ਸੀ, ਤਿੰਨ ਚਾਰ ਦਿਨ ਹੋ ਗਏ ਹੁਣ ਉਹ ਵੀ ਨਹੀਂ ਆਇਆ।
ਹਾਂ, ਆਉਂਦਾ ਨਹੀਂ ਕੋਈ।
ਹੋਰ ਔਖਾ ਹੋਇਆ ਪਿਆ।
ਕਿਆ ਮੈਂ ਤਾਂ ਭਾਈ ਮੋਟਰਸਾਈਕਲ ਤੇ ਦੇਖ ਕੇ ਸਮਝਿਆ ਮਹਾ ਕਿਤੇ ਰਿਸ਼ਤੇ ਰਿਸ਼ਤੇਦਾਰ ਆ ਰਿਹਾ ਕੋਈ।
ਨਾ ਇਹ ਤਾਂ ਜੱਸੀ ਮਿਸਤਰੀ ਦਾ ਆ, ਉਹ ਬੱਸ ਚੜ ਗਿਆ, ਲਹਿਰੇ ਗਾਗੇ ਨੂੰ ਗਿਆ।
ਅੱਛਾ,
ਤੂੰ ਜੀ ਬੜੇ ਦਿਨਾਂ ਬਾਅਦ ਗੇੜਾ ਮਾਰਿਆ, ਲੰਘਿਆ ਸੀ ਕਿਸੇ ਪਾਸੇ?
ਓਏ ਕਾਣੂ ਲੰਘਿਆ ਹੈ ਤੀ ਜਮੇਰੋ, ਮੇਰੇ ਤਾਂ ਮੇਰੇ ਸਾਲ ਕਣੇ ਦੇ ਗਦੂਦ ਜੇ ਪੱਕ ਗਏ ਕੰਜਰਾਂ ਦੇ।
ਹੂੰ। ਓਹੋ।
ਮੈਂ ਤਾਂ ਫਿਰ ਭਾਈ ਪਹਿਲਾਂ ਤਾਂ ਪਿੰਡੋਂ ਦਵਾਈ ਦਵਾਈ ਖਾਈ ਗਿਆ, ਫਿਰ ਮੈਂ ਤਾਂ ਸੰਗਰੂਰ ਤੋਂ ਲਿਆ ਬੰਟੀ ਡਾਕਟਰ ਤੋਂ, ਫਲੇਸਾਂ ਵਾਲੇ ਤੋਂ।
ਹੂੰ। ਅੱਛਾ, ਠੀਕ ਆ ਹੁਣ?
ਹਾਂ ਠੀਕ ਹੈ, ਹੁਣ ਟਾਈਮ ਟਪਈ ਜੀ ਚੱਲ ਹੋਈ ਜਾਂਦੀ ਹੈ। ਮੈਂ ਤਾਂ ਕਹੀ ਜੀ ਲੈਣ ਆਇਆ ਸੀ ਕੰਜਰ ਦੀ ਕਹੀ ਜੀ ਇੱਥੇ ਆਈਓ ਨਹੀਂ ਹੈਗੀ।
ਅੱਛਾ।
ਜਵਾਕ ਜੇ ਪਤਾ ਨਹੀਂ ਕਿੱਥੇ ਸੁੱਟ ਜਾਂਦੇ ਨੇ, ਕਿੱਥੇ ਨਾ ਸਿੱਟਦੇ ਨੇ।
ਹਾਂ ਹਾਂ,
ਪੱਟਾਂ ਉੱਪਰ ਦੀ ਪਾਣੀ ਹੋਈ ਜਾਂਦਾ, ਕਹਾ ਮੀਂਹ ਬਾਹਲਾ ਪਈ ਜਾਂਦਾ ਅੱਜ।
ਮੀਂਹ ਤਾਂ ਪੈਂਦਾ, ਮੈਂ ਤਾਂ ਹੀ ਕਹਿੰਦੀ ਸੀ ਦੁੱਧ ਦਾ ਕੱਪ ਮੈਂ ਗਰਮ ਕਰ ਲੈਂਦੀ।
ਤਾਂ ਰਹਿਣ ਦੇ ਕੰਜਰ ਦਾ, ਉਹ ਆ ਗਿਆ ਜਵਾਕ ਜਾ ਮੇਰੇ ਵਾਲਾ।
ਅੱਛਾ।
ਚੱਲ ਮੈਂ ਲੰਘਦਾ ਇੱਧਰ ਦੀ, ਮੇਰਾ ਸਾਲਕਣਾ ਤਾਂ ਇਹ ਨਹੀਂ ਪਤਾ ਕੀ ਪਾਥੀ ਪੱਥਦੇ ਘਰੇ ਜਾ ਕੇ। ਉਹ ਭੈਣ ਦਾ ਖਸਮ ਹੈਗਾ ਵੀ ਲੁੱਲਾ ਹੀ ਹੈ ਕੰਜਰ ਦਾ।
ਹੋਰ ਹੈ ਵੀ। ਚੰਗਾ, ਗੇੜਾ ਮਾਰ ਜਿਆ ਕਰ।
ਆਉਣਾ ਆਉਣਾ, ਮਾੜਾ ਜਿਹਾ ਜਵਾਕ ਜਿਹਾ ਟਲ ਜਾਣ ਦੇ, ਫਿਰ ਆਉਣਾ।
ਹੂੰ, ਠੀਕ।
ਮੀਂਹ ਬਰਸੇ ਬਿਜਲੀ ਗਰਸੇ, ਚੱਲ ਨਈਆਂ ਨਨਾਨੇ ਪੂਣੀਆਂ, ਭਿੱਜ ਗਈਆਂ ਨਨਾਨੇ ਪੂਣੀ, ਮੀਂਹ ਬਰਸੇ ਬਿਜਲੀ। ਸਤਿ ਸ੍ਰੀ ਅਕਾਲ ਬਾਈ।
ਤੇ ਸਤਿ ਸ੍ਰੀ ਅਕਾਲ ਤਾਂ ਹੋਈ। ਗੋਦੂ, ਤੂੰ ਇੰਨੇ ਮੀਂਹ 'ਚ ਟਾਇਰ ਭਜਾਉਂਦਾ ਫਿਰਦਾ ਵੇ, ਕੀ ਕਰਦਾ?
ਗੋਦੂ ਨਹੀਂ, ਗੋਦੂ ਨਹੀਂ, ਮੇਰਾ ਨਾਂ ਗੁਰਦੀਪ ਹੈ।
ਹੂੰ।
ਹਾਂ, ਮੇਰਾ ਪਾਪਾ ਤਾਂ ਨਹੀਂ ਆਇਆ ਉਰੇ?
ਉਹ ਨਾ ਭਾਈ, ਮੈਂ ਤੇਰੇ ਪਾਪੇ ਤੋਂ ਕੀ ਕਰਾਉਣਾ, ਮੈਂ ਕੀ ਦੱਬਣਾ।
ਕੀ ਪਤਾ ਦੱਬ ਲੈ।
ਹੂੰ।
ਉਹਨੂੰ ਮੈਂ ਦੱਬ ਕੇ ਚੱਟਣਾ।
ਕੀ ਪਤਾ ਚੱਟ ਲੈ ਤਾਈ।
ਮੇਰਾ ਪੁੱਠਾ ਹੀ ਜਵਾਬ ਦਿੰਦਾ।
ਆਇਆ ਤਾਂ ਨਹੀਂ ਮੇਰਾ ਪਾਪਾ ਉਰੇ?
ਉਹ ਨਾ ਭਾਈ, ਇੱਥੇ ਕਿਤੇ ਫਿਰਦਾ ਹੋਣਾ ਮੋਟਰ ਮਾਟਰ ਤੇ।
ਮੇਰੀ ਮੰਮੀ ਫੋਨ ਕਰੀ ਜਾਂਦੀ ਸੀ ਕਿ ਮੇਰੇ ਨਾਨਕੇ ਅੱਜ ਮੇਰੇ ਪਾਪੇ ਨੂੰ ਮੇਰੇ ਮਾਮੇ ਕੁੱਟਣ ਆਉਣਗੇ।
ਹੂੰ ਹੂੰ ਵੀ ਤੇਰੇ ਪਾਪੇ ਨੂੰ ਕਿਉਂ ਤੇਰੇ ਮਾਮੇ ਕੁੱਟਣ ਆਉਣਗੇ?
ਹੂੰ ਸਾਰਾ ਕੁਝ ਪਤਾ ਲੱਗ ਗਿਆ ਉਹਨੂੰ, ਮੇਰੀ ਮੰਮੀ ਨੇ ਦੱਸਤਾ ਵੀ ਉਹਨਾਂ ਨੇ ਮੇਰੀ ਤਾਈ ਕੋ ਵੀ ਘਰੋਂ ਨਹੀਂ ਨਿਕਲਦਾ, ਕੋਠੇ ਤੇ ਮਿੱਟੀ ਪਵਾਉਂਦਾ, ਸਾਰਾ ਕੁਝ ਦੱਸਦਾ।
ਹੂੰ ਹੂੰ ਹੂੰ
ਕੱਲ ਪਦਾਨ ਸਿੱਟੀ ਸੀਗੀ, ਕੱਲ ਥੌਲਾ ਪਵਾ ਕੇ ਲਿਆ ਵੀ ਘਰੇ ਤਾਂ ਖੜਦਾ ਨਹੀਂਗਾ।
ਹੋਰ ਉਹਨੂੰ ਢਹਿ ਜਾਣੇ ਨੂੰ ਮੈਂ ਹੀ ਲੈ ਕੇ ਜਾਣਾ, ਨਾਨਾ ਆਉਣਾ ਉੱਥੇ ਤੇਰਾ।
ਆਉਣਗੇ, ਮੇਰਾ ਨਾਨਾ ਵੀ ਆਊਗਾ, ਸਾਰਾ ਕੋਈ ਅੱਜ ਪਤਾ ਲੱਗੂ। ਮੇਰਾ ਮਾਮਾ ਪੁਲਿਸ ਵਾਲਾ ਹੈਗਾ, ਦੇਖੀ ਤੇਰਾ ਵੀ ਨੌ ਧਰੂ ਵਿੱਚ।
ਹੋਰ ਪੁਲਿਸ ਚ ਵਾ। ਵੀ ਐਵੇਂ ਨਾ ਜੱਬਲੀਆਂ ਮਾਰ।
ਕਿਆ ਜੱਬੜੀਆਂ ਕਿਉਂ ਨਹੀਂ ਮਾਰ
ਅੱਛਾ ਵੀਹ ਰੁਪਈਏ ਲੈ ਜਾ, ਜਾਂ ਮੇਰਾ ਪੁੱਤ ਮੈਨੂੰ ਗਾਜਰਾਂ ਲਿਆ ਕੇ ਦੇ।
ਆ ਬੇਲੇ ਨਹੀਂ ਤਾਈ, ਅਸੀਂ ਅਸੀਂ ਕਿਉਂ ਲਿਆ ਕੇ ਦਈਏ ਗਾਜਰ, ਆਪਦੇ ਮੁੰਡੇ ਤੋਂ ਮੰਗਾਇਆ ਕਰ।
ਬੇ ਦੋ ਰੁਪਏ ਦਾ ਬੱਤਾ ਪੀ ਲਈ ਗੋਲੀ ਵਾਲਾ।
ਅਸੀਂ ਤਾਂ ਇਹੋ ਜਿਹੇ ਬੱਤੇ ਤੇ ਮੂਤ ਦੇ ਨਹੀਂ, ਅਸੀਂ ਕਿਉਂ ਲਿਆਈਏ? ਮੇਰੀ ਮੰਮੀ ਕਹਿੰਦੀ ਕੋਈ ਲੋੜ ਨਹੀਂ, ਕਹਿੰਦੀ ਜਾਣ ਦੀ, ਤੇਰਾ ਪਾਪਾ ਖਾ ਲਿਆ, ਕਹਿੰਦੀ ਹੁਣ ਤੈਨੂੰ ਖਾ ਲੂ।
ਵਾਹ, ਜਿੱਦ ਫੜ ਲੈਂਦਾ।
ਹਾਂ ਦੱਸ ਦੇ ਤਾਈ ਕਿੱਥੇ ਆ ਮੇਰਾ ਪਾਪਾ?
ਹੂੰ ਐਂ ਭੌਂਕਦੀ ਰਹਿੰਦੀ ਆ। ਬੇ ਮੈਂ ਉਹ ਲੰਗੜੇ ਤੋਂ ਕੀ ਕਰਾਉਣਾ, ਇੱਥੇ ਕਿਤੇ ਹੋਊਗਾ ਮੋਟਰ ਮਾਟਰ ਤੇ।
ਲੰਗੜਾ ਨਾ ਕਹਿ ਮੇਰੇ ਬਾਪ ਨੂੰ, ਤੂੰ ਲੰਗੜੀ, ਤੇਰੀ ਕੁੜੀ ਲੰਗੜੀ, ਤੇਰਾ ਮੁੰਡਾ ਲੰਗੜਾ, ਹਾਂ
ਹਟ ਜੜਾ ਭੌਂਕਦਾ ਕਿੱਦਾਂ ਆ, ਉਰੇ ਆ ਤੈਨੂੰ ਦੱਸਾਂ।
ਤੇਰੇ ਭਾਈ ਲੰਗੜੇ। ਚੱਲ ਸਈਆਂ ਸੁਣਾਨੇ ਪੂਣੀਆਂ, ਲਨਈਆਂ ਨਣਾਨੇ ਪੂਣੀਆਂ। ਚਰਖ ਆਪੇ ਹੈਂ,
ਤੂੰ ਮੇਰਾ ਸਾਲਾ ਉਰੇ ਕਿੱਧਰ ਫਿਰਦਾ ਉਹ ਮੀਂਹ ਚ ਹੈ? ਮੀਂਹ ਚ ਕਿੱਧਰ ਫਿਰਦਾ ਤੂੰ?
ਮੈਂ ਬੀਬੀ ਨੇ ਭੇਜਿਆ ਮੈਨੂੰ ਤਾਂ।
ਉਹ ਮੇਰਾ ਸਾਲ ਕਿਹੜਾ ਨੰਗੇ ਤੇਰੇ ਪਾਰ ਹੋ ਭੈਣ ਦਾ ਖਸਮ ਹੈ।
ਆਏ ਆਏ ਨਾ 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 ਆਏ ਆਏ ਨਾ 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 ਆਏ ਨਾ ਨਾ
ਉਹ ਕਦੋਂ ਤੈਨੂੰ ਅਕਲ ਆਊਗੀ? ਕਦੋਂ ਤੈਨੂੰ ਮੇਰਾ ਸਾਲ ਕਿਹੜਾ ਅਕਲ ਆਊਗੀ? ਹੈ ਹੈ ਦਾੜੀ ਵਾਲਾ ਹੋ ਗਿਆ ਕੁੜੀ ਚ ਟਾਇਰ ਭਜਾਉਂਦਾ ਫਿਰਦਾ ਹਜੇ ਵੀ।
ਨਾ।
ਆਹ ਸਾਲ ਕਣਾ ਕਿੱਥੋਂ ਕਬੀ ਜੰਮਿਆ ਇਹ? ਉਰੇ ਦੱਸ ਕੇ ਫੇਰ ਹੁੰਦਾ ਫਿਰਦਾ ਮੀਂਹ ਚ।
ਬੀਬੀ ਨੇ ਭੇਜਿਆ ਮੈਨੂੰ ਤਾਂ, ਕਹਿੰਦੀ ਤੇਰੇ ਬਾਪੇ ਨੂੰ ਦੇਖਿਆ ਖੇਤ ਹੈਗਾ, ਮਾਸੀ ਕੇ ਗਿਆ।
ਭੈਣ ਦੀ ਡਾਂਗ ਓਏ, ਸਾਰਾ ਟੱਬਰੇ ਕਲੰਨਾ ਦਾ ਓਏ ਭੈਣ ਦਾ। ਉਹ ਕੰਜਰ ਦਾ ਮੈਂ ਤਾਂ ਮੀਂਹ ਚ ਪਾਣੀ ਦੇਖਣਾ ਆਇਆ ਸੀ, ਕਿਤੇ ਬੱਟਾ ਉੱਪਰ ਦੀ ਪਾਣੀ ਤਾਂ ਨਹੀਂ ਹੋ ਰਿਹਾ।
ਮਾਰੀ ਨਾ, ਮਾਰੀ ਨਾ,
ਮੇਰੀ ਗੱਲ ਸੁਣ ਓਏ, ਪੜ ਲੈ ਮਾੜਾ ਮੋਟਾ ਪੜ ਲੈ ਕੁੜੀ ਚੋਦਿਆ ਓਏ, ਫੌਜੀ ਫੌਜੀ ਭਰਤੀ ਹੋ ਜਾਏਗਾ ਹੈ, ਸੁੱਖ ਦਾ ਸਾਹ ਆ ਜਾਊ, ਪੜ ਲੈ।
ਮਾਰਾ ਮੈਂ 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 ਤਾਂ ਇੱਜੜ ਸੇ ਮਾਰਨ ਲੱਗੂ।
ਭੈਣ ਦੀ ਤੇਰੀ ਦੀ ਮੇਰੇ ਸਾਲ ਦੇ ਬੂਥ ਚੱਲ ਬਾਹਰ ਨਿਕਲ, ਨਿਕਲ ਬਾਹਰ ਇੱਥੋਂ,
ਆ ਆ ਨਾ ਨਾ ਆ ਆ
ਨਿਕਲ ਬਾਹਰ।
ਹਾਏ
ਉਹ ਤੈਨੂੰ ਕੁੜੀ ਕੌਣ ਦਿਊ? ਮੇਰਾ ਸਾਲ ਕਿਹੜਾ ਐਡਾ ਵੱਡਾ ਹੋ ਗਿਆ ਦਾੜੀ ਵਾਲਾ ਹੈ, ਛੇਵੀਂ ਚ ਪੜਦਾ ਹਜੇ ਵੀ ਚੂਰਨ ਖਾਂਦਾ ਫਿਰਦਾ।
ਨਾ ਦੇਵੇ ਕੋਈ ਕੁੜੀ, ਮੈਂ ਤਾਂ ਫਸਾ ਰੱਖੀਆਂ ਨੇ ਦੋ।
ਭੈਣ ਦੀ
ਨਾ ਆ ਸਾ ਨਹੀਂ ਬਾਬਾ, ਝੂਠ ਮਾਰਦਾ, ਝੂਠ ਮਾਰਦਾ, ਝੂਠ ਮਾਰਦਾ। ਨਾ ਉਹਨੇ ਕਿਸੇ ਨੇ ਨਹੀਂ, ਕਿਸੇ ਨੇ ਹਜੇ ਦੇਖਦਾ।
ਕਿਹੜੇ ਕੁੜੀ ਫਸਾਈਆਂ ਨੇ ਓਏ ਹੈ? ਮੇਰਾ ਸਾਲ ਕਿਹੜਾ ਸਾਰੇ ਦੀਆਂ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ ਹੈ,
ਫਸੀ ਨਹੀਂ, ਫਸੀ ਨਹੀਂ, ਫਸੀ ਨਹੀਂ, ਮੈਂ ਕਦੋਂ ਕਹਿੰਦਾ ਫਸੀ ਨਹੀਂ, ਫਸੀ ਨਹੀਂ।
ਭੈਣਾਂ ਹੁੰਦੀਆਂ ਨੇ ਸਾਰੀਆਂ।
ਮੈਨੂੰ ਜਵਾਬ ਦੇਤਾ ਉਹਨਾਂ ਨੇ ਥਾਪੜਾ ਵਾਲਾ ਮੇਰੇ।
ਕੀ ਕਰੂੰ ਤੇਰਾ ਮੈਂ ਕਲੰਨ ਦਾ ਓਏ, ਕੀ ਕਰੂੰਗਾ ਓਏ ਤੇਰਾ? ਮੇਰਾ ਸਾਲਾ ਮੋਟੇ ਦਿਮਾਗ ਦਾ ਬਿੱਜੂ ਓਏ ਬਿੱਜੂ, ਓ ਬਿੱਜੂਆ ਪੜ ਲੈ ਓਏ। ਤੂੰ ਚੌਦਾਂ ਲੋਕਾਂ ਦੇ ਜਵਾਕ ਮੇਰਾ ਸਾਲਾ ਬਾਰਵੀਂ ਬਾਰਵੀਂ ਚ ਹੋ ਗਏ, ਉੱਥੇ ਹੀ ਚੂਰਨ ਖਾਂਦਾ ਫਿਰਦਾ।
ਪੜ ਪੜੂੰਗਾ ਪੜੂ। ਟਾਇਰ ਲਈ ਮੇਰਾ ਚੱਕ ਕੇ।
ਖੜਾ ਹੋ, ਚੱਲ ਕੋਠੇ ਚੱਲ, ਬਿਮਾਰ ਹੋ ਜਾਏਗਾ ਮੀਂਹ ਤੇ।
ਟਾਇਰ ਆ
ਮੇਰਾ ਸਾਲਕਣਾ ਬਣਿਆ ਟਾਇਰਾਂ ਦਾ
ਟਾਇਰ ਆ।
ਦਾ ਕਿੱਥੋਂ ਭੈਣ ਦਾ ਕਬੀਰ ਨੇ ਲੇਖੇ ਲੈਤੇ ਨੇ। ਚੁੱਪ ਕਰਕੇ ਕੋਠੇ 'ਚ ਬਹਿ ਜਾ, ਮੇਰੇ ਸਾਲ ਦਾ ਬੂਥੀ ਬੂਥਾ ਕੁੱਟੂ ਮੈਂ।
ਚੰਗਾ ਕੋਠੇ ਚ
ਕੁੜੀ ਯਾਵਾ ਕਿੱਥੋਂ ਲਹੂ ਪੀਣ ਲੱਗਿਆ ਕਿਉਂ ਦੇ ਸਾਰੀ ਆਵਾ ਉੱਤੇ ਆ ਪਿਆ ਕਲੰਨ ਦਾ। ਚੱਲ
ਮਾਰਦਾ ਤਾਂ ਨਹੀਂ?
ਨਹੀਂ ਮਾਰਦਾ ਓਏ, ਨਹੀਂ ਮਾਰਦਾ।
ਸੌ ਖਾ ਖੇਤ ਵਾਲੇ ਬਾਬੇ ਦੀ।
ਹੁਣ ਛੇਤੀ ਮੇਰਾ ਸਾਲਾ ਮੋਕ ਮਾਰਨ ਲੱਗ ਗਿਆ ਹੈ। ਬੈਠ ਇੱਥੇ।
ਪਾਪੇ ਟੈਕ ਲਾ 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 ਵੀ ਦਾ ਗਾਣਾ। ਇਹ ਗੁੜਤਾਂ ਡਲੀਆਂ ਨਹੀਂ ਤੇਰਾ ਹੁਸਨ।
ਮੇਰੀ ਗੱਲ ਸੁਣ ਪੁੱਤ, ਕੀ ਲੈਣਾ ਤੇ ਡੈਕਾਂ ਡੂਕਾਂ ਤੋਂ ਹੈ? ਮੈਂ ਤਾਂ ਮੇਰਾ ਸਾਲ ਕਹਿਣਾ ਤੈਨੂੰ ਐ ਕਹਿਣਾ, ਤੂੰ ਪੜ੍ਹ ਲੈ ਚਾਰ ਅੱਖਰ ਹੈ।
ਪੜ੍ਹੀ ਦਾ ਜਾਨਾ ਬਾਪੇ ਤੂੰ, ਪੜ੍ਹੀ ਦਾ ਜਾਨਾ।
ਟੱਟੂ ਪੜਦਾ ਕੰਜਰ ਦਾ ਤੂੰ ਹੈ। ਜਿੰਨੇ ਵੀ ਤੇਰੇ ਨਾਲ ਦੇ ਸੀ ਮੇਰਾ ਸਾਲਾ ਸਾਰ ਮੈਂ ਕੋਈ ਦਸਵੀਂ ਚ ਹੋ ਗਿਆ, ਕੋਈ ਗਿਆਰਵੀਂ ਚ, ਬਾਰ੍ਹਵੀਂ ਚ ਹੈ। ਆ ਤੇਰੀ ਉਮਰ ਹੈ ਕੋਈ ਟਾਇਰ ਭਜਾਉਣ ਦੀ ਹੁਣ?
ਫੇਰ ਵੀ ਉਹਨਾਂ ਮੈਡਮ ਲੱਗਦੀ ਆ ਮੇਰੇ ਤੇ, ਮੈਨੂੰ ਗਾਹ ਹੀ ਨਹੀਂ ਕਰਦੀ, ਕਿੰਨਾ ਪੜਦਾ ਮੈਂ।
ਗਾਹਾਂ ਨਹੀਂ ਕਰਦੀ ਨਾਲੇ ਹੋਰ। ਚੱਲ ਤੇਰੀ ਮੈਂ ਬਿਜਲੀ ਲਵਾ ਕੇ ਲਿਆਉ ਧਨੌਲੇ ਤੋਂ।
ਮੈਂ ਮੈਂ ਨਹੀਂ ਜਾਂਦਾ ਬਿਜਲੀ ਬੁਜਲੀਆਂ ਲਵਾਉਣਾ, ਘਰ ਚ ਬਹੁ ਟਾਇਰ ਮੈਂ।
ਵਾਖਾ ਸੀ ਕਿੱਥੋਂ ਮੇਰਾ ਸਾਲਾ ਕਬੀ ਪੈਦਾ ਹੋ ਗਿਆ ਕਲੰਨ।
ਹਾਂ ਬਿਜਲੀਆਂ ਬਿਜਲੀਆਂ ਮੈਂ ਨਹੀਂ, ਮੈਨੂੰ ਤਾਂ ਇਹ ਦਵਾਈ ਦੇ ਦਿਆ ਕਰ ਜੇ ਦੇਣੀਆਂ ਨਹੀਂ, ਮੈਂ ਉਹ ਵੀ ਨਹੀਂ ਖਾਂਦਾ, ਸ਼ੀਸ਼ੀ ਡੋਲੂ ਮੈਂ ਉਹ ਕੌੜੀ ਆ ਉਹ ਤਾਂ।
ਤੈਨੂੰ ਐ ਦੱਸ ਓਏ ਪੁੱਤ, ਤੇਰਾ ਜੀ ਨਹੀਂ ਕਰਦਾ ਪੜਨ ਪੜਨ ਨੂੰ ਹੈ?
ਆ ਮੇਰਾ ਨੂੰ ਕਰਦਾ ਬਾਪੂ
ਸਾਰਾ ਦਿਨ ਕੁੜੀ ਚੋਦਾ ਨੰਗੇ ਪੈਰੀ ਬੀਹੀਆਂ 'ਚ ਭੱਜਾ ਫਿਰੀ ਜਾਂਦਾ। ਉਹ ਥੱਲੇ ਲਾ ਇਹਨੂੰ ਟਾਇਰ ਨੂੰ। ਇਹ ਸਾਲਾ ਗੰਦ ਮੰਦ ਕਿੱਥੋਂ ਟਾਇਰ ਕੁੜੀ ਚੋਦ ਦਾ, ਪਤਾ ਨਹੀਂ ਸੌ ਟੱਟੀਆਂ ਵੀ ਆਇਆ ਉਹ ਨਿਕਲ ਗਈ। ਉਹੀ ਕੰਜਰ ਦੇ ਨੇ ਗਲ ਚ ਪਾ ਲਿਆ ਕਲੰਨ ਨੇ।
ਜੱਗੀ ਤੋਂ ਲਿਆਤਾ ਗਾ, ਸਾਫ ਟਾਇਰ ਆ।
ਸਾਫਾ ਨਾਲੇ ਹੋਰ।
ਉਹ ਸੱਪ ਕੌਡੀਆਂ ਵਾਲਾ
ਓਏ ਗੰਡੋ ਆਇਆ ਮੇਰਾ ਸਾਲਿਆ ਸੱਪ।
ਕਨੂਆ ਗਾ।
ਮੇਰੀ ਗੱਲ ਸੁਣ ਓਏ, ਮੈਂ ਤੈਨੂੰ ਆਖਰੀ ਵਾਰ ਕਹਿ ਰਿਹਾ, ਜੇ ਤੂੰ ਨਾ ਪੜਨ ਲੱਗਿਆ ਨਾ, ਨਾ ਤਾਂ ਮੈਂ ਤੈਨੂੰ ਆਪਦੇ ਨਾਲ ਪਾਉਣਾ, ਨਾ ਫਿਰ ਮੈਂ ਤੈਨੂੰ ਆਪਦੇ ਨਾਲ ਰੋਟੀ ਖਵਾਉਣੀ ਹੈ।
ਹਾਂ
ਸਮਝਿਆ ਮੇਰੀ ਗੱਲ?
ਉਹ ਕਿਹੜਾ ਤੂੰ ਮੇਰੇ ਨਾਲ ਪੈਣਾ ਬਾਪੇ?
ਹੋਰ ਕਿਹਦੇ ਨਾਲ ਪੈਂਦਾ ਮੈਂ?
ਬੀਬੀ ਨਾਲ ਤਾਂ ਲਵੇ ਪੈ ਜਾਂਦਾ ਉੱਥੇ ਜਾ ਕੇ ਅੱਧੀ ਰਾਤ ਨੂੰ।
ਤੈਨੂੰ ਕੌਣ ਕਹਿੰਦਾ ਬਈ?
ਮੈਂ ਆਪ ਦੇਖਿਆ ਗਾ ਜਿੱਦੇ ਪਰਸੋਂ ਲਾਈਟ ਭੱਜੀ ਗਿਆ ਕਰਕੇ।
ਤੇਰੀ ਭੈਣ ਦੀ ਦਾਤ ਤੇਰੀ ਦੀ, ਮੇਰਾ ਸਾਲ ਕੜਿਆ।
ਆ ਆ ਨਾ ਆ ਆ
ਤੂੰ ਨਹੀਂ ਸੁਧਰਦਾ ਕਲਮਨਾ, ਤੂੰ ਨਹੀਂ ਸੁਧਰਦਾ। ਤੇਰਾ ਤਾਂ ਮੇਰਾ ਸਾਲਾ ਬਿਜਲੀ ਲਵਾਉਣ ਨਹੀਂ ਧਨੌਲੇ ਤੋਂ।
ਬਿਜਲੀ ਬੁਜਲੀ ਮਲਵਾ ਕਹੀ ਹੁੰਦਾ।
ਬਿਜਲੀਆਂ ਲਵਾ ਕੇ ਲਿਆਉਂਦਾ ਨਾਲੇ ਹੋਰ ਕੁੜੀ ਚੋਦ ਦਾ ਸੰਦ। ਬੋਲੇ ਬਜਾ ਜੇ ਜੀ ਪਾਥੀ ਕਿਸੇ ਹੋਰ ਕੋਲੇ ਪੱਥੀਆਂ, ਮੇਰੇ ਸਾਲ ਦੇ ਗਲ ਚ ਗੂਠਾ ਦੂੰ ਮੈਂ। ਚੋਦ ਦਾ ਕਲੰਨ ਤੈਨੂੰ ਸਿਖਾਉਂਦਾ ਕੌਣ ਇਹ ਗੱਲਾਂ ਮੈਂ? ਯਾਰ ਕਿੱਥੋਂ ਕਲੰਨ ਪੈਦਾ ਹੋ ਗਿਆ ਇਹ ਘਰੇ? ਮੈਂ ਨੱਕਾ ਦੇਖਿਆ ਮੈਂ ਉਧਰ।
ਕਰੇ ਜਾਂਦਾ ਲਈ ਫਿਰਦਾ ਮੌਤ ਨਾਲ ਫੇਰੇ, ਥਾਪੀ ਮਾਰ ਬੱਗਾ ਨੇ ਘੇਰੇ।